ਦੀ ਕੰਟੀਨਿਊਏਸ਼ਨ ਦਾ ਚੌਥਾ ਭਾਗ ਆ ਤੇ ਪ੍ਰਭੂ ਇਸ ਪ੍ਰਚਾਰ ਦੇ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ। ਹਾਲੇਲੂਇਆ।
ਹੁਣ ਬੋਲੋ ਵੀ, ਹੁਣ ਬੋਲੋ ਇੱਥੇ ਸਟਾਰਟਿੰਗ ਦੇ ਵਿੱਚ ਤੁਸੀਂ।
ਪਿਆਰੀ ਕਲੀਸਿਆ ਜੀ,
ਦੋਨੋਂ ਜਾਣੇ ਵਾਰੋ ਵਾਰੀ।
ਜਿਸ ਤਰ੍ਹਾਂ ਕਿ ਆਪਾਂ ਇਸ ਵਚਨ ਚੋਂ, ਇਸ ਪ੍ਰਚਾਰ ਦੁਆਰਾ ਸੁਣਿਆ ਵਾ ਕਿ ਜਿਹੜਾ ਸਾਡੇ ਦਿਲ ਦਾ ਹਿਰਦੇ ਆ, ਇਹਦੇ ਤੇ ਇਹ ਜੋ ਟੇਬਲ ਆ ਜਿੱਥੇ ਪਰਮੇਸ਼ਰ ਬਿਰਾਜਮਾਨ ਹੁੰਦੇ ਆ, ਆ ਕੇ ਖਾਣਾ ਖਾਂਦੇ ਆ, ਇਸ ਟੇਬਲ ਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਡਰਟ ਨਹੀਂ ਹੋਣੀ ਚਾਹੀਦੀ।
ਯੈਸ।
ਇਸ ਟੇਬਲ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਕਪਟ, ਕਾਮ ਵਾਸਨਾ, ਧੋਖਾ, ਚੀਟਿੰਗ, ਹੰਕਾਰ, ਘਮੰਡ, ਐਦਾਂ ਦੀਆਂ ਚੀਜ਼ਾਂ ਜਿਹੜੀਆਂ ਪਰਮੇਸ਼ਰ ਨੂੰ ਨਹੀਂ ਪਸੰਦ, ਨਹੀਂ ਹੋਣੀਆਂ ਚਾਹੀਦੀਆਂ। ਬਲਕਿ ਇਸ ਹਾਰਟ ਰੂਪੀ ਟੇਬਲ ਦੇ ਉੱਤੇ ਕੀ ਹੋਣਾ ਚਾਹੀਦਾ ਵਾ? ਪਰਮੇਸ਼ਰ ਦਾ ਪਿਆਰ, ਆਤਮਾ ਦੇ ਫਲ ਕੀ? ਲਾਇਲਟੀ, ਸਿੰਸੀਅਰਿਟੀ, ਇੱਕ ਦੂਜੇ ਦੇ ਪ੍ਰਤੀ ਪਿਆਰ, ਹਨਾ?
ਇਹ ਆਪਾਂ ਗਾਂਹ ਦੀ ਚ ਕਰਾਂਗੇ।
ਇਹ ਸਾਰੀਆਂ ਚੀਜ਼ਾਂ ਪਰਮੇਸ਼ਰ ਨੂੰ ਪਸੰਦ ਆ।
ਇਹ ਤੁਸੀਂ ਅੱਜ ਸੁਣੀਆਂ ਜਿਹੜੀਆਂ ਪਹਿਲੀ ਵਾਰੀ, ਉਹ ਗੱਲ ਕਰੋ।
ਇਹ ਸਾਰੀਆਂ ਚੀਜ਼ਾਂ ਅਸੀਂ ਪਹਿਲੀ ਵਾਰੀ ਸੁਣੀਆਂ, ਕਿਉਂਕਿ ਇਸ ਚੀਜ਼ ਦਾ ਗਿਆਨ ਸਾਨੂੰ ਪਹਿਲਾਂ ਨਹੀਂ ਸੀਗਾ। ਜਿਸ ਤਰ੍ਹਾਂ ਕਿ ਮਲਾਕੀ ਦੇ ਗ੍ਰੰਥ 'ਚ ਲਿਖਿਆ ਵਾ ਕਿ ਤੁਸੀਂ ਮੈਨੂੰ ਫਾਲਸ ਫੂਡ ਦਿੱਤਾ ਆ, ਤੁਸੀਂ ਮੈਨੂੰ ਪੋਲਿਊਟਡ ਫੂਡ ਆਫਰ ਕਰਦੇ ਮੇਰੇ ਆਲਟਰ ਤੇ। ਪੋਲਿਊਟਡ ਫੂਡ ਇਹੀ ਆ, ਹੋਰ ਆਲਟਰ ਕੋਈ ਨਹੀਂ ਆ। ਆਲਟਰ ਕੀ? ਸਾਡਾ ਹਾਰਟ ਆ। ਇਹ ਜਿਹੜਾ ਆਲਟਰ ਆ, ਇਹ ਸਾਡਾ ਹਾਰਟ ਆ, ਇਹ ਸਾਡਾ ਦਿਲ ਆ। ਇਹ ਚੀਜ਼ਾਂ ਸਾਨੂੰ ਅੱਜ ਪਤਾ ਲੱਗੀਆਂ, ਸਾਨੂੰ ਪਹਿਲਾਂ ਇਹਨਾਂ ਚੀਜ਼ਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ। ਪਰਮੇਸ਼ਵਰ ਦਾ ਬੜਾ ਫਜ਼ਲ ਆ ਕਿ ਇਹ ਚੀਜ਼ਾਂ ਪਰਮੇਸ਼ਰ ਨੇ ਆਪਣੀ ਦਾਸੀ ਨੂੰ ਦਿੱਤੀਆਂ ਤੇ ਇਦਾਂ ਦੀ ਦਾਸੀ ਪ੍ਰਭੂ ਨੇ ਸਾਨੂੰ ਦਿੱਤੀ, ਜਿਨ੍ਹਾਂ ਤੋਂ ਆਪਾਂ ਸਿੱਖ ਰਹੇ ਹਾਂ, ਜਿਨ੍ਹਾਂ ਦੇ ਨਾਲ ਅਸੀਂ ਰਹਿੰਦੇ ਹਾਂ, ਜੋ ਕਿ ਸਾਨੂੰ ਇਸ ਪ੍ਰਚਾਰ ਦੇ ਦੁਆਰਾ ਗਿਆਨ ਦੇ ਰਹੇ। ਹਾਲੇਲੂਇਆ। ਪ੍ਰਭੂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਪਿਆਰੀ ਕਲੀਸਿਆ ਜੀ, ਇਹਨਾਂ ਵਚਨਾਂ ਦੁਆਰਾ ਤੁਹਾਡੀ ਵੀ ਲਾਈਫ ਪ੍ਰਫੁੱਲਿਤ ਹੋ ਰਹੀ ਆ, ਤੁਹਾਡਾ ਵੀ ਗਿਆਨ ਪਰਮੇਸ਼ਰ ਵਧਾ ਰਿਹਾ ਵਾ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਹਾਂ।
ਪਿਆਰੀ ਕਲੀਸਿਆ ਜੀ, ਇਹ ਜੋ ਵਚਨ ਹੈ ਨਾ, ਇਹ ਆਮ ਵਚਨ ਨਹੀਂ ਹੈ, ਇਹ ਪ੍ਰਭੂ ਦੇ ਪਵਿੱਤਰ ਸੁੱਚੇ ਮੋਤੀ ਹੈ। ਹੁਣ ਤੱਕ ਅਸੀਂ ਬਾਈਬਲ ਨੂੰ ਪੜ੍ਹਦੇ ਆ ਰਹੇ ਸੀ, ਪਰ ਬਾਈਬਲ ਨੂੰ ਸਮਝਣ ਦਾ ਗਿਆਨ ਜਿਹੜਾ ਵਾ, ਇਹ ਅੱਜ ਸਮਝ ਆਇਆ, ਕਿਉਂਕਿ ਬਹੁਤ ਵਾਰ ਅਸੀਂ ਮਲਾਕੀ ਦੇ ਗ੍ਰੰਥ ਨੂੰ ਅਸੀਂ ਪੜ੍ਹਿਆ, ਪਰ ਜੋ ਵਚਨ ਅੱਜ ਸਾਨੂੰ ਸਮਝ ਆਏ, ਇਹ ਵਚਨ ਹੀ ਨਹੀਂ, ਇਹਨਾਂ ਵਚਨਾਂ ਨੂੰ ਅਸੀਂ ਕਿਵੇਂ ਚੱਲ ਸਕਦੇ ਹਾਂ, ਉਹ ਚੀਜ਼ਾਂ ਸਮਝਣਾ ਹੈ। ਸੋ ਪਿਆਰੀ ਕਲੀਸਿਆ ਜੀ, ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ ਜੋ ਕਿ ਸਾਨੂੰ ਇਹੋ ਜਿਹੇ ਪ੍ਰਭੂ ਦੇ ਦਾਸ ਮਿਲੇ ਨੇ। ਹੁਣ ਤੱਕ ਅਸੀਂ ਜਦੋਂ ਵੀ ਪ੍ਰਭੂ ਦੇ ਬੰਦਗੀ ਕਰਦੇ ਸੀ, ਆਰਾਧਨਾ ਵਿੱਚ ਕਰਦੇ ਸੀ, ਸੰਡੇ ਦਾ ਦਿਨ ਸਾਨੂੰ ਸਪੈਸ਼ਲ ਹੁੰਦਾ ਸੀ।
ਪਰ ਜਦੋਂ ਦੇ ਪ੍ਰਭੂ ਦੀ ਦਾਸੀ ਦੇ ਨਾਲ ਜੁੜੇ ਆ, ਇੱਕ ਸਪੈਸ਼ਲ ਰਾਤ, ਸੈਟਰਡੇ ਦੀ ਨਾਈਟ, ਸ਼ਨੀਵਾਰ ਦੀ ਰਾਤ ਬਣਾਈ ਗਈ, ਜਿਹਦੇ ਵਿੱਚ ਅਸੀਂ ਪ੍ਰਭੂ ਦਾ ਸੁਸਮਾਚਾਰ, ਪ੍ਰਭੂ ਦੀ ਬਾਣੀ ਆਪਣੇ ਸੰਤਾਂ ਕੋਲੋਂ, ਆਪਣੀ ਦਾਸੀ ਕੋਲੋਂ, ਉਹਨਾਂ ਵਚਨਾਂ ਨੂੰ, ਉਹਨੇ ਡੂੰਘੇ ਗਿਆਨ ਦੀਆਂ ਗੱਲਾਂ ਨੂੰ ਅਸੀਂ ਸਮਝਦੇ ਹਾਂ। ਔਰ ਇਹਨਾਂ ਵਚਨਾਂ ਨੂੰ ਜਦੋਂ ਅਸੀਂ ਸਮਝਦੇ ਹਾਂ, ਸੁਣਦੇ ਹਾਂ, ਤੇ ਸਾਨੂੰ ਵੀ ਪਤਾ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਵਚਨ ਨੂੰ ਕਿੰਨਾ ਡੀਪਲੀ ਅਸੀਂ ਹੋਰ ਚੰਗਾ ਸਿੱਖ ਸਕਦੇ ਹਾਂ। ਸੋ ਪ੍ਰਭੂ ਦਾ ਬੜਾ ਧੰਨਵਾਦ ਹੈ ਕਿ ਸਾਨੂੰ ਇਹੋ ਜਿਹੇ ਸੰਤ ਮਿਲੇ ਆ, ਇਹੋ ਜਿਹੇ ਰੱਬ ਦੇ ਦਾਸ ਮਿਲੇ ਆ, ਜਿਹੜੇ ਦਾਸੀ ਜਿਹੜੇ ਸਾਨੂੰ ਜਿਵੇਂ ਛੋਟੇ ਬੱਚੇ ਨੂੰ ਸਿਖਾਉਂਦੇ ਆ ਕਿ ਕਿਵੇਂ ਚੱਲਣਾ ਵਾ, ਕਿਵੇਂ ਉੱਠਣਾ ਬੈਠਣਾ ਵਾ, ਉਵੇਂ ਸਾਨੂੰ ਵਚਨ ਦੇ ਨਾਲ ਉਹ ਚਲਾਉਂਦੇ ਆ। ਸੋ ਭੈਣੋ ਤੇ ਭਰਾਓ, ਇਹਨਾਂ ਵਚਨਾਂ ਨੂੰ ਸਮਝੋ ਤੇ ਸਿੱਖੋ। ਸੋ ਸਾਰਿਆਂ ਨੂੰ ਜੈ ਮਸੀਹ।
ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦੀ ਦਇਆ ਤੇ ਹੋਵੇ ਸਾਰਿਆਂ ਦੇ ਉੱਤੇ ਔਰ ਸਰੋਤੇ ਸੁਣਨ ਵਾਲਿਆਂ ਦੇ ਵੀ। ਪਰਮੇਸ਼ਰ ਸਭ ਦੇ ਕੰਨ, ਦਿਲ, ਦਿਮਾਗਾਂ ਨੂੰ ਖੋਲੇ ਤਾਂ ਕਿ ਪਰਮੇਸ਼ਰ ਅਸਲੀਅਤ ਵਿੱਚ ਸਾਨੂੰ ਕਹਿੰਦੇ ਕੀ ਆ।
ਆਮੀਨ।
ਹਾਲੇਲੂਇਆ।
ਨਾ ਇਹ ਬਾਹਰ ਦੀਆਂ ਰੋਟੀਆਂ ਦੀ ਗੱਲ ਆ, ਨਾ ਇਹ ਬਾਹਰ ਦੇ ਲੰਗੜੇ ਲੁੰਗਲੇ ਜਾਨਵਰਾਂ ਦੀ ਗੱਲ ਆ।
ਯੈਸ।
ਹਾਲੇਲੂਇਆ।
ਉਹ ਇੱਕ ਦ੍ਰਿਸ਼ਟਾਂਤ ਆ ਕਰਕੇ ਦਿਖਾਉਣਾ, ਉਹ ਇੱਕ ਦ੍ਰਿਸ਼ਟਾਂਤ ਆ ਜਿਹਦੇ ਉੱਤੇ ਬੋਲਣਾ, ਉਹ ਇੱਕ ਪਰਛਾਵਾਂ ਆ ਦਰਖਤ ਦਾ। ਉਹ ਇਹ ਦਰਖਤ ਤੇ ਜੜ੍ਹਾਂ ਉਹ ਸੈਪਰੇਟ ਹੁੰਦੀਆਂ, ਦਰਖਤ ਦੇ ਨਾਲ ਜੁੜੀਆਂ ਜੜ੍ਹਾਂ ਹੁੰਦੀਆਂ। ਜੜ੍ਹਾਂ ਤੋਂ ਬਗੈਰ ਦਰਖਤ ਖੜਾ ਨਹੀਂ ਹੋ ਸਕਦਾ, ਪਰ ਉਹ ਲੁਕੀਆਂ ਹੋਈਆਂ ਹੁੰਦੀਆਂ। ਇਹ ਜਿਹੜੇ ਬਚਨ ਆ ਪਰਮੇਸ਼ਰ ਦੇ, ਇਹ ਲੁਕੇ ਹੋਏ ਬਚਨ ਆ। ਇਹਨਾਂ ਦੇ ਸਿਰ ਤੇ ਪਰਮੇਸ਼ਰ ਦੀ ਹੋਂਦ ਆ, ਜਿਹੜੀ ਸੱਚਾਈ ਆ, ਜਿਹੜੀ ਆਪਾਂ ਨੂੰ ਸਮਝਾ ਰਿਹਾ। ਸਾਡੇ ਵਿੱਚ ਨਾ ਕੋਈ ਮੱਤ ਆ, ਨਾ ਬੁੱਧ ਆ, ਨਾ ਕੋਈ ਅੰਦਰ ਸਾਨੂੰ ਗਿਆਨ ਆ। ਇਹ ਪਰਮੇਸ਼ਰ ਦਾ ਆਤਮਾ ਜਿੱਦਾਂ ਮਲਾਕੀ 'ਚ ਬੋਲਦਾ ਆ, ਇਸੇ ਤਰ੍ਹਾਂ ਹੀ ਪਰਮੇਸ਼ਰ ਸਾਡੇ ਵਿੱਚ ਵੜ ਕੇ ਇਹ ਗੱਲਾਂ ਜਦੋਂ ਸਮਝਾਉਂਦਾ ਆ ਤੇ ਅਸੀਂ ਖੁਦ ਹੈਰਾਨ ਹੁੰਨੇ ਆ ਇਹ ਗੱਲਾਂ ਨੂੰ ਸੁਣ ਕੇ ਕਿ ਅਸੀਂ ਸੱਚੀ ਮੁੱਚੀ ਆਪਣੇ ਦਿਲ ਦੀ ਪੱਟੀ ਦੇ ਉੱਤੇ, ਆਪਣੀ ਮੇਜ਼ ਦੇ ਉੱਤੇ ਪਰਮੇਸ਼ਰ ਦੀ ਤੇ ਪਰਮੇਸ਼ਰ ਨੂੰ ਰੋਟੀ ਖਿਲਾਉਣ ਦੇ ਲਈ ਅਸੀਂ ਕਿਹੜੀਆਂ ਭੇਟਾਂ ਚੜਾਈਆਂ।
ਯੈਸ।
ਅਸੀਂ ਗੰਦ ਚੜਾਇਆ, ਅਸੀਂ ਰੱਜ ਕੇ ਗੰਦ ਚੜਾਇਆ ਜੋ ਤੁਸੀਂ ਸੁਣ ਚੁੱਕੇ ਆ। ਉੱਤੇ ਜਾਨਵਰਾਂ ਦੀਆਂ ਬਿੱਠਾਂ ਸਿੱਟੀਆਂ, ਉੱਤੇ ਬੱਚਿਆਂ ਦੀਆਂ ਪੋਟੀਆਂ ਤੇ ਡਾਇਪਰ ਨਾਪੀਆਂ ਸਿੱਟੀਆਂ ਗੰਦੀਆਂ, ਬੱਚਿਆਂ ਦੇ, ਕੁੱਤਿਆਂ ਦੇ ਪਿਸ਼ਾਬ, ਕੁੱਤਿਆਂ ਦੇ ਸ਼ਿਟ ਸਿੱਟੀ, ਸਭ ਕੁਝ ਕੀਤਾ ਤੇ ਉਲਟਾ ਪਰਮੇਸ਼ਰ ਨੂੰ ਕਹਿੰਦੇ ਅਸੀਂ ਚੜਾਵੇ ਚੜਾਏ ਆ।
ਹਾਲੇਲੂਇਆ।
ਉਹ ਕਹਿੰਦੇ ਮੈਂ ਤੁਹਾਡੇ 66 ਯਸ਼ਾਇਆ ਵਿੱਚ ਕਹਿੰਦਾ, ਮੈਂ ਜਿਹੜਾ ਪਸ਼ੂ ਲਿਆਉਂਦਾ, ਚੜ੍ਹਾਉਂਦਾ ਵੈੜਕਾ, ਭਾਵੇਂ ਕਿੱਦਾਂ ਦਾ ਲੈ ਕੇ ਆਵੇ, ਪਰ ਜਿਹੜਾ ਹੰਕਾਰੀ ਬੰਦਾ, ਲੋਭੀ ਬੰਦਾ, ਕਾਮੀ ਬੰਦਾ, ਕਪਟੀ ਤੇ ਜੈਲਸ ਵਾਲਾ ਬੰਦਾ, ਮੈਨੂੰ ਉਹ ਇੰਨਾ ਦੁੱਖ ਲੱਗਦਾ ਕਿ ਮੇਰੇ ਅੱਗੇ ਉਹਨੇ ਪਸ਼ੂ ਦਾ ਨਹੀਂ, ਉਹਨੇ ਬੰਦੇ ਦਾ ਸਿਰ ਵੱਢ ਕੇ ਤੇ ਮੇਰੇ ਤੇ ਲਿਆਂਦਾ ਹੈ।
Yes, hallelujah.
ਬੰਦੇ ਦਾ ਸਿਰ ਵੱਢ ਕੇ ਮੇਰੇ ਲਈ ਲਿਆਂਦਾ। ਫੇਰ ਪਰਮੇਸ਼ਰ ਕਹਿੰਦੇ, ਜੇ ਉਹ ਬੱਕਰੇ ਨੂੰ ਲਿਆਵੇ ਤੇ ਮੈਨੂੰ ਇਉਂ ਜਾਪਦਾ ਜਿਵੇਂ ਕੁੱਤੇ ਦਾ ਸਿਰ ਵੱਢ ਕੇ ਤੇ ਮੇਰੇ ਪੈਰਾਂ ਤੇ ਸੁੱਟ ਦਿੱਤਾ ਹੈ।
Hallelujah.
Hallelujah.
ਫੇਰ ਪਰਮੇਸ਼ਰ ਕਹਿੰਦੇ ਆ 66 ਯਸ਼ਾਯਾਹ ਦੇ ਵਿੱਚ, ਜੇ ਉਹ ਬੱਕਰੇ ਨੂੰ ਵੱਢ ਕੇ ਲਿਆਵੇ ਤੇ ਕੁੱਤੇ ਦਾ ਸਿਰ, ਪਰ ਜੇ ਉਹ ਪਕਵਾਨ, ਭੇਟਾਵਾਂ, ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਚੜ੍ਹਾਵੇ ਤੇ ਕੜਾਹ ਪੂਰੀਆਂ ਬਣਾਵੇ, ਖੀਰਾਂ ਬਣਾਵੇ, ਮਾਲ ਪੂੜੇ ਬਣਾਵੇ, ਹੰਕਾਰੀ ਹੋਵੇ, ਅੰਦਰ ਜੈਲਸ ਹੋਵੇ, ਅੰਦਰ ਵੈਰ ਹੋਵੇ, ਤੇ ਸਮਝੋ ਮੇਰੇ ਉੱਤੇ ਸੂਰ ਦਾ ਖੂਨ ਡੋਲ੍ਹ ਦਿੱਤਾ ਹੈ।
Hallelujah.
ਸੂਰ ਦਾ ਖੂਨ ਡੋਲ੍ਹ ਦਿੱਤਾ ਹੈ।
Oh, glory to God.
ਉਹ ਕਹਿੰਦਾ, ਮੈਂ ਤੁਹਾਡੀਆਂ ਭੇਟਾਵਾਂ ਦਾ ਭੁੱਖਾ ਨਹੀਂ, ਨਾ ਮੈਨੂੰ ਚਾਹੀਦੀਆਂ ਤੇ ਨਾ ਮੈਂ ਖਾਂਦਾ ਆ।
ਪ੍ਰਭੂ ਦੇ ਨਾਮ ਨੂੰ ਮਹਿਮਾ ਮਿਲੇ।
ਮੈਂ ਕੀ ਖਾਂਦਾ ਆ? ਸਤ, ਸੰਤੋਖ, ਧਰਮ, ਧੀਰਜ, ਅਕਲ, ਮਤ, ਬੁੱਧ, ਨਿਹਚਾ, ਪ੍ਰੇਮ, ਸ਼ਾਂਤੀ, ਹਲੀਮੀ। ਮੈਨੂੰ ਤੁਹਾਡਾ ਘਮੰਡ ਨਹੀਂ ਚਾਹੀਦਾ।
Hallelujah.
ਮੈਨੂੰ ਘਮੰਡ ਨਹੀਂ ਚਾਹੀਦਾ।
Hallelujah.
ਕਲੀਸਿਆ, ਇਹ ਬਚਨਾਂ ਨੂੰ ਸੁਣੋ, ਹੱਥ ਜੋੜ ਕੇ ਹੰਝੂਆਂ ਦੇ ਨਾਲ ਇਹ ਤੁਹਾਡੀ ਭੈਣ ਬੇਨਤੀ ਕਰਦੀ ਆ, ਕੰਨ ਖੋਲ੍ਹ ਲਓ ਤੇ ਝਗੜੇ ਛੱਡੋ, ਕੰਨ ਖੋਲ੍ਹੋ ਤੇ ਧਰਮਾਂ ਦੀਆਂ ਲੜਾਈਆਂ ਛੱਡੋ, ਕੰਨ ਖੋਲ੍ਹੋ ਤੇ ਬਾਹਰ ਦੇ ਪਹਿਰਾਵੇ ਦੀਆਂ ਲੜਾਈਆਂ ਛੱਡੋ। ਉਹ ਜਿਹੜੀ ਗੱਲ ਸਾਰੀ ਹੈਗੀ ਆ ਅੰਦਰ ਦੀ, ਤੇ ਅੰਦਰ ਆਪਣੇ ਹਲੀਮੀ ਲਿਆਓ, ਅੰਦਰ ਆਪਣੇ ਸ਼ਾਂਤੀ ਲਿਆਓ, ਅੰਦਰ ਆਪਣੇ ਧਰਮ ਲਿਆਓ, ਅੰਦਰ ਆਪਣੇ ਧੀਰਜ ਲਿਆਓ, ਅੰਦਰ ਆਪਣੇ ਅਕਲ ਲਿਆਓ, ਅੰਦਰ ਆਪਣੇ ਮਤ ਤੇ ਬੁੱਧੀ ਲਿਆਓ।
Thank you, Hallelujah.
ਆਪਣੇ ਮਾਪਿਆਂ ਦਾ ਆਦਰ ਕਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਆਪਣੇ ਵੱਡੇ ਬਜ਼ੁਰਗਾਂ ਦਾ ਆਦਰ ਕਰੋ, ਦੁਖੀਆਂ ਦੀ ਸਾਰ ਲਵੋ।
Thank you, Jesus. Hallelujah. Hallelujah.
ਧਰਮੀ ਪੁਰਸ਼, ਜਿਸ ਤਰ੍ਹਾਂ ਅੱਜ ਸਾਡੇ ਸੰਤ ਫੈਰਜ਼ ਮਸੀਹ ਜੀ, ਏਦਾਂ ਦੇ ਪੁਰਸ਼ਾਂ ਦੀ ਪਛਾਣ ਕਰੋ ਕਿ ਪ੍ਰਭੂ ਦੇ ਨਬੀ ਜਿਹੜੇ ਦੁਨੀਆ ਤੇ ਹੋਣ, ਇਸ ਤਰ੍ਹਾਂ ਦੇ ਹੋਣ।
Hallelujah.
ਉਹ ਜਿਹੜੇ ਭਾਲੇ ਨਹੀਂ ਲੱਭਦੇ, ਜਿਵੇਂ ਚੰਦਨ ਦਾ ਬੂਟਾ ਆ, ਉਹ ਭਾਲਿਆ ਨਹੀਂ ਲੱਭਦਾ। ਬਾਕੀ ਬ੍ਰਿਛ ਜਿਹੜੇ ਆ, ਚੰਦਨ ਦੇ ਬੂਟੇ ਦੀ ਸੁਗੰਧੀ ਤੋਂ ਪਤਾ ਲੱਗਦਾ ਕਿ ਇੱਥੇ ਚੰਦਨ ਦਾ ਬੂਟਾ ਹੋਣਾ ਆ, ਪਰ ਚੰਦਨ ਦਿਸਦਾ ਨਹੀਂ, ਕਿਉਂਕਿ ਉੱਤੇ ਸੱਪਾਂ ਨੇ ਢਕਿਆ ਹੋਇਆ ਹੁੰਦਾ ਹੈ।
Yes, hallelujah.
ਚੰਦਨ ਸੱਪੀਂ ਵੇੜਿਆ, ਉਹ ਤਾਂ ਸੱਪਾਂ ਦੇ ਨਾਲ ਢਕਿਆ ਹੁੰਦਾ, ਸੱਪ ਜ਼ਹਿਰ ਬੁਝਾਉਂਦੇ ਆ ਆਪਣੀ। ਚੰਦਨ ਦੇ ਬੂਟੇ ਨੂੰ ਚਪਟ ਕੇ, ਤੇ ਚੰਦਨ ਦਾ ਬੂਟਾ ਸਾਰੀ ਬਨਸਪਤੀ ਨੂੰ ਸੁਗੰਧੀ ਦਿੰਦਾ ਹੈ।
Thank you, Jesus.
ਤੇ ਪਰ ਬਾਂਸ ਸੁਗੰਧੀ ਨਹੀਂ ਲੈ ਸਕਦਾ। ਕਿਉਂ ਕਿ ਬਾਂਸ ਦੇ ਏਡੀਆਂ ਪੂਰੀਆਂ ਲੰਮੀਆਂ ਹੁੰਦੀਆਂ, ਨਾਲ ਗੰਢਾਂ ਹੁੰਦੀਆਂ, ਤੇ ਅੰਧੇ ਏਕ ਨ ਲੱਗੀ ਜੋ ਬਾਂਸ ਵਜਾਈਏ ਫੂਕ। ਫੂਕ ਮਾਰੀ ਤੇ ਜੇ ਗੰਢ ਵੱਢੀ ਤੇ ਦੂਜੇ ਬੰਨੇ ਨਿਕਲ ਗਈ, ਤੇ ਜੇ ਨਹੀਂ ਗੰਢ ਵੱਢੀ ਤੇ ਫੂਕ ਵਿੱਚ ਗਈ ਨਹੀਂ। ਉਹਨਾਂ ਦੇ ਬਚਨ ਸਾਡੇ ਬੋਲੇ ਹੋਏ ਅੰਦਰ ਜਾਂਦੇ ਹੀ ਨਹੀਂ। ਕੰਨਾਂ ਦੇ ਵਿੱਚ ਪੱਥਰ ਦੇ ਨਾ ਰੋੜੀਆਂ ਦਿੱਤੀਆਂ ਹੋਈਆਂ ਕੰਨਾਂ ਦੇ ਵਿੱਚ।
ਹਾਲੇਲੂਇਆ।
ਬੁਰੇ ਕਾਮ ਕੋ ਊਠ ਖਲੋਇਆ ਤੇ ਨਾਮ ਕੀ ਵੇਲਾ, ਬਚਨ ਦੇ ਵੇਲੇ ਪੈ ਪੈ ਸੋਇਆ। ਹਾਲੇਲੂਇਆ।
ਹਾਲੇਲੂਇਆ।
ਤੇ ਗੰਦਗੀ ਇਕੱਠੀ ਕਰਕੇ ਪਰਮੇਸ਼ਰ ਦੇ ਟੇਬਲ ਦੇ ਉੱਤੇ ਚੜ੍ਹਾ ਦਿੱਤੀ, ਜਗਵੇਦੀ ਦੇ ਉੱਤੇ ਚੜ੍ਹਾ ਦਿੱਤੀ।
ਹਾਲੇਲੂਇਆ। ਹਾਲੇਲੂਇਆ।
ਇਹ ਦਿਲ ਦੀ ਜਗਵੇਦੀ ਨੂੰ ਗੰਦ ਨਾਲ ਭਰ ਦਿੱਤਾ।
Yes, Jesus.
ਤੇ ਉਲਟਾ ਪਰਮੇਸ਼ਰ ਨੂੰ ਕਿਹਾ, ਮੈਂ ਤਾਂ ਬੜਾ ਸੇਵਾ ਕਰਦਾ ਹਾਂ।
ਹਾਲੇਲੂਇਆ।
ਪਰਮੇਸ਼ਰ ਕਹਿੰਦਾ, ਮੇਰੇ ਤੇ ਤਾਂ ਤੂੰ ਇੰਨੀ ਸੇਵਾ ਮੈਨੂੰ ਕੋਈ ਮਨਜ਼ੂਰ ਨਹੀਂ, ਮੇਰੇ ਤੇ ਤਾਂ ਤੂੰ ਸੂਰ ਦਾ ਖੂਨ ਲਿਆ ਕੇ ਡੋਲ੍ਹ ਦਿੱਤਾ।
Thank you, Jesus.
Hallelujah.
Hallelujah.
ਮੈਨੂੰ ਇਹਨਾਂ ਚੀਜ਼ਾਂ, ਮੈਂ ਤਾਂ ਨਿਮਰ ਹਿਰਦਿਆਂ ਦੇ ਉੱਤੇ ਵਾਸ ਕਰਦਾ ਆ।
ਹਾਲੇਲੂਇਆ।
ਮੈਨੂੰ ਸੋਨੇ ਚਾਂਦੀ ਦੇ, ਪਿੱਤਲ ਤਾਂਬੇ ਤੇ ਮਿੱਟੀ ਦੇ ਪੱਥਰਾਂ ਦੇ ਮੰਦਰਾਂ ਵਿੱਚ ਮੈਂ ਨਹੀਂ ਰਹਿੰਦਾ, ਜਿੰਨੇ ਮਰਜ਼ੀ ਬਣਾ ਲਓ।
ਹਾਲੇਲੂਇਆ।
ਉਹ ਸਿਰਫ ਸਿੱਖਣ ਦੇ ਸਕੂਲ ਆ। ਮੈਂ ਉਹਨਾਂ ਵਿੱਚ ਨਹੀਂ ਰਹਿੰਦਾ, ਮੈਂ ਤਾਂ ਨਿਮਰ ਹਿਰਦਿਆਂ ਦੇ ਉੱਤੇ ਰਹਿਣਾ ਆ।
ਹਾਲੇਲੂਇਆ।
ਤੇ ਜਿਹੜਾ ਨਿਮਰ ਹਿਰਦੇ ਵਾਲੇ ਨੂੰ ਤੰਗ ਕਰੇ, ਦੁਖੀ ਕਰੇ, ਉਹ ਸਮਝ ਲਓ ਮੇਰੀ ਅੱਖ ਦੇ ਵਿੱਚ ਉਂਗਲ ਮਾਰਦਾ ਆ।
Oh, thank you, Jesus.
ਜਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਸਾਡੇ ਸੰਤ ਪਿਆਰੇ ਸੰਤ ਫੈਰਸ ਮਸੀਹ ਜੀ, ਜਿਨ੍ਹਾਂ ਉੱਤੇ ਪਾਸਟਰ ਰਾਣੇ ਨੇ ਉਂਗਲ ਚੱਕੀ ਤੇ ਪਰਮੇਸ਼ਰ ਦੀ ਅੱਖ ਦੇ ਵਿੱਚ ਮਾਰੀ ਤੇ ਉਹਨਾਂ ਦੀ ਦਾੜ੍ਹੀ ਤੇ ਉਹਨਾਂ ਦੇ ਕੇਸ ਤੇ ਉਹਨਾਂ ਦੇ ਪਹਿਰਾਵੇ ਨੂੰ ਨੌਲਿਆ ਉਹਨਾਂ ਨੇ।
ਹਾਲੇਲੂਇਆ।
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 ਕੀ ਧਰਮ ਆ ਉੱਥੇ? ਕੀ ਧਰਮ ਆ? ਉਹ ਜਵਾਬ ਦੇਵੇ।
Yes, Jesus.
pastor ਜਵਾਬ ਦੇਵੇ, ਕੀ ਧਰਮ ਸਿਖਾਉਂਦਾ ਆ ਤੁਹਾਨੂੰ?
ਹਾਲੇਲੂਇਆ।
ਕੋਈ ਐਸਾ ਨਬੀ ਨਹੀਂ ਹੋਇਆ ਦੁਨੀਆ ਦੇ ਉੱਤੇ ਜਿਹਦੇ ਕੇਸ ਨਹੀਂ ਤੇ ਜਿਹਦੀ ਦਾੜ੍ਹੀ ਨਹੀਂ ਗੀ।
Yes,
ਕੋਈ ਐਸਾ ਨਬੀ ਨਹੀਂ ਹੋਇਆ, ਕੋਈ ਵੀ ਨਹੀਂ ਹੋਇਆ ਦੁਨੀਆ ਤੇ। ਪੌਲੁਸ ਗਿਆ, ਪੌਲੁਸ ਨੂੰ ਦਾੜ੍ਹੀ ਕੇਸ ਕਟਾਉਣੇ ਪਏ ਯਹੂਦੀਆਂ ਦੇ ਵਿੱਚ ਜਾਣ ਦੇ ਲਈ, ਕਿ ਯਹੂਦੀਆਂ ਨੇ ਦਾੜ੍ਹੀ ਕੇਸਾਂ ਕਰਕੇ ਵੜਨ ਨਹੀਂ ਦੇਣਾ, ਪਰ ਯਹੂਦੀਆਂ ਨੂੰ ਮੋੜ ਕੇ ਲਿਆਉਣਾ ਪਰਮੇਸ਼ਰ ਵੱਲ ਨੂੰ, ਉਹ ਟੁੱਟ ਚੁੱਕੇ ਆ। ਤੇ ਪਰਮੇਸ਼ਰ ਨੇ ਉਹਨੂੰ ਯੂਜ਼ ਕੀਤਾ ਤੇ ਕਿਹਾ, ਠੀਕ ਆ, ਮੰਨਿਆ, ਚੱਲ ਤੂੰ ਜਾ ਵੜ, ਇਦਾਂ ਹੀ ਕਰ ਲਾ, ਕੇਸ ਦਾੜ੍ਹੀ ਜੇ ਕੱਟਣੀ ਪੈਂਦੀ ਕੋਈ ਗੱਲ ਨਹੀਂ, ਕੱਟ ਲਈ ਤਾਂ ਇਸ ਕੰਮ ਲਈ ਕੱਟੀ।
ਹਾਲੇਲੂਇਆ।
ਪਰ ਜਦੋਂ ਪੌਲੁਸ ਨੇ ਦਾੜ੍ਹੀ ਕੇਸ ਕੱਟ ਕੇ ਉਹਨਾਂ ਵਿੱਚ ਵੜ ਕੇ ਵੱਡੇ ਵੱਡੇ ਕੰਮ ਕੀਤੇ, ਉਹਨਾਂ ਕੰਮਾਂ ਨੂੰ ਤਾਂ ਅਸੀਂ ਕੋਈ ਨਹੀਂ ਕਰਦੇ।
Thank you, Jesus. ਹਾਲੇਲੂਇਆ।
ਪੌਲੁਸ ਵਾਲੇ ਕੰਮਾਂ ਨੂੰ, ਚੰਗੇ ਕੰਮ ਏਡੇ ਏਡੇ ਵੱਡੇ ਉਹਨੇ ਕੀਤੇ, ਉਹ ਸਾਡੇ ਯਾਦ ਹੀ ਨਹੀਂ ਗੇ ਅਸੀਂ ਉਹ ਕਰਨੇ ਆ।
ਹਾਲੇਲੂਇਆ।
ਅਸੀਂ ਸਿਰਫ ਉਹਦੀ ਨਕਲ ਕੀ ਕੀਤੀ? ਇੱਕ ਦਾੜ੍ਹੀ ਕੱਟਣੀ, ਇੱਕ ਕੇਸ ਕੱਟਣੇ ਤੇ ਇੱਕ ਪੱਗ ਉਤਾਰਨੀ, ਇਹ ਅਸੀਂ ਲੈ ਲਈ।
Oh, thank You, Jesus.
ਸੰਤਾਂ ਵਾਲਾ ਪਹਿਰਾਵਾ ਅਸੀਂ ਭੁੱਲ ਗਏ ਤੇ ਸੰਤਾਂ ਦੇ ਪਹਿਰਾਵੇ ਨੂੰ ਜਿਹਨੇ ਉਂਗਲ ਅੱਜ ਕੀਤੀ ਹੈ ਨਾ ਪਾਸਟਰ ਰਾਣੇ ਨੇ, ਉਹ ਜੇ ਤਾਂ ਮਾਫੀ ਮੰਗ ਲਵੇ ਆਣ ਕੇ ਸੰਤਾਂ ਦੇ ਕੋਲੋਂ ਤੇ ਫੇਰ ਤਾਂ ਉਹ ਬਖਸ਼ਿਆ ਜਾਊਗਾ, ਨਹੀਂ ਤਾਂ ਫਿਰ ਉਹ ਬਖਸ਼ਣ ਵਾਲੀ ਗੱਲ ਨਹੀਂ ਉਹ ਕੋਈ ਵੀ, ਸੱਚੀ ਜਿਹੜੀ ਗੱਲ।
Hallelujah.
ਬਖਸ਼ਣਾ ਸੰਤਾਂ ਨੇ ਨਹੀਂ ਉਹਨੂੰ।
Hallelujah.
ਜਦੋਂ ਸੰਤਾਂ ਦਾ ਮਾਂ ਪਿਓ ਜਿਹੜਾ ਆ ਪਰਮੇਸ਼ਰ, ਉਹਨਾਂ ਨੇ ਬਖਸ਼ ਦੇਣਾ ਆ ਉਦੋਂ, ਜਦੋਂ ਉਸ ਬੱਚੇ ਤੋਂ ਆਣ ਕੇ ਮਾਫੀ ਮੰਗਣਗੇ। ਕਿਉਂ ਕਿ ਇਸ ਵੇਲੇ ਉਹ ਆਪਣੇ ਇਸ ਵੇਲੇ ਬਿਰਾਜਮਾਨ ਆ ਤੇ ਜੇ ਨਾ ਇਸ ਟਾਈਮ ਤੇ ਪਹੁੰਚਿਆ ਤੇ ਫੇਰ ਉਹਦਾ ਜਿਹੜਾ ਵਸੂਲ ਕਰਨਾ ਨਾ, ਉਹ ਬਹੁਤ ਇਹਨੂੰ ਦੇਣਾ ਲੈਣਾ ਪਰਮੇਸ਼ਰ ਦੀ ਦਰਗਾਹ ਦੇ ਵਿੱਚ।
Hallelujah. Hallelujah.
Rana pastor ਜੀ, ਤੈਨੂੰ ਔਖਾ ਹੋ ਜਾਊਗਾ।
Hallelujah.
Hallelujah.
ਬਹੁਤ ਔਖਾ ਹੋ ਜਾਊਗਾ।
Oh, Jesus.
ਕੁਛ ਨਹੀਂ ਵਿਗੜਦਾ।
Thank you, Jesus.
ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ ਤੇ ਸਿੰਬਲਾ ਤੂੰ ਮਾਣ ਨਾ ਕਰੀਂ।
Oh, hallelujah.
ਕਾਹਦਾ ਹੰਕਾਰ ਚੜਿਆ ਹੈ? ਲੋਕਾਂ ਦੀਆਂ ਗੱਡੀਆਂ ਮੈਨੂੰ ਦਿੰਦੇ ਆ, ਫਲਾਨਾ ਕਰਦੇ, ਧਮਕੜਾ ਕਰਦੇ, ਔਂਕੜਾ ਕਰਦੇ ਆ।
Yes, hallelujah. Yes, Jesus.
ਕਾਹਦਾ ਹੰਕਾਰ ਇਹ ਚੜਿਆ ਲੋਕਾਂ ਦੇ ਲੋਕਾਂ ਦੇ ਚੜਾਵੇ ਲੈਣ ਦਾ?
Almighty Savior. Thank you, Jesus.
ਤੁਸੀਂ ਉਹਨਾਂ ਚੀਜ਼ਾਂ ਨਾਲ ਵਿੱਜ ਵਾਲੇ ਚੜਾਵਿਆਂ ਨਾਲ ਖੁਸ਼ ਹੁੰਨੇ ਆ।
Yes, hallelujah.
Hallelujah.
ਪਰਮੇਸ਼ਰ ਨੂੰ ਇਹ ਚੜਾਵਾ ਨਹੀਂ ਚਾਹੀਦਾ।
Hallelujah.
ਸਾਡੇ ਆਤਮਿਕ ਪਿਤਾ ਕਿਸੇ ਚੀਜ਼ ਨੂੰ, ਕਿਸੇ ਵੀ ਚੀਜ਼ ਵੱਲ ਦੇਖਦੇ ਤੱਕ ਨਹੀਂ,
Yes, hallelujah.
Hallelujah.
ਕਿਸੇ ਚੀਜ਼ ਵੱਲ ਦੇਖਦੇ ਤੱਕ ਨਹੀਂ।
Oh, thank you, Jesus.
ਬਹੁਤ ਕੁਝ ਤੁਹਾਨੂੰ ਅੱਗੇ ਕਹਿ ਚੁੱਕੇ ਆ, ਪਰ ਇੱਥੇ ਪਰਮੇਸ਼ਰ ਕੀ ਕਹਿੰਦਾ ਆ?
Yes.
ਇਹ ਲੰਗੜੇ ਲੂਲੇ ਦੇ ਚੜਾਵੇ, ਇਹ ਜਿਹੜੇ ਬਿਮਾਰਾਂ ਦੇ ਬਿਮਾਰ, ਸਾਡੀ ਜਿਹੜੀ ਹੈ ਨਾ ਬੁੱਧੀ ਭ੍ਰਿਸ਼ਟ ਹੋ ਚੁੱਕੀ ਆ ਕਿ ਫਲਾਣੇ ਦੀ ਬੁੱਧੀ ਤਾਂ ਭ੍ਰਿਸ਼ਟ ਹੋ ਗਈ।
Yes, hallelujah. Yes, hallelujah.
ਇੱਕ ਬੁੱਧੀ ਪਵਿੱਤਰ ਆ, ਸਾਨੂੰ ਬਾਜਾਂ ਮਾਰਦੀ ਫਿਰਦੀ ਆ ਗਿਆਨ ਦੀਆਂ ਗੱਲਾਂ ਦੇਣ ਨੂੰ,
Yes, thank you, Jesus.
ਤੇ ਇੱਕ ਬੁੱਧੀ ਭ੍ਰਿਸ਼ਟ ਆ, ਉਹਨੂੰ ਸਮਝ ਦਿੱਤੀ ਹੋਈ ਵੀ ਨਹੀਂ ਆਉਂਦੀ,
Yes, hallelujah. Yes, hallelujah.
Hallelujah.
ਉਹ ਸਮਝ ਦਿੱਤੀ ਹੋਈ ਵੀ ਨਹੀਂ ਲੈ ਸਕਦੀ, ਉਹ ਬਿਮਾਰ ਬੁੱਧੀ ਆ।
Thank you, Jesus. Yes, hallelujah.
ਉਹ ਅਸੀਂ ਪਰਮੇਸ਼ਰ ਨੂੰ ਕਹਿੰਦੇ ਆਹ ਲੈ ਲਾ,
Hallelujah.
Hallelujah.
ਪਰ ਉਹ ਅਸੀਂ ਟੇਬਲ ਤੇ ਸਜਾਉਂਦੇ ਆ, ਪਰ ਇਹ ਪਰਮੇਸ਼ਰ ਨੂੰ ਚੜਾਵੇ ਸਾਡੇ ਨਹੀਂ ਚਾਹੀਦੇ।
Hallelujah.
ਤੇ ਪਰਮੇਸ਼ਰ ਕਹਿੰਦਾ ਮੈਂ ਇਹਨਾਂ ਚੜਾਵਿਆਂ ਤੁਹਾਡਿਆਂ ਨੂੰ ਪਸੰਦ ਨਹੀਂ ਕਰਦਾ।
Hallelujah.
ਤੇ ਤੁਸੀਂ ਅਜੇ
Hallelujah.
Yes, hallelujah.
ਕਹਿੰਦੇ ਮੈਂ ਤੁਹਾਨੂੰ ਕਿੱਦਾਂ ਤੰਗ ਕੀਤਾ ਤੇ ਕੀ ਦੁੱਖ ਦਿੱਤਾ, ਆਹ ਦੁੱਖ ਤੁਸੀਂ ਮੈਨੂੰ ਦਿੰਦੇ ਆ। ਹਾਲੇਲੂਇਆ। ਹੇ ਮੇਰੇ ਪਿਆਰੀ ਕਲੀਸਿਆ ਜੀ, ਪਿਆਰੇ ਬੱਚਿਓ ਪ੍ਰਭੂ ਦਿਓ, ਇਹ ਕੰਨ ਪਰਮੇਸ਼ਰ ਵੱਲੋਂ ਖੋਲੋ ਤੇ ਪਰਮੇਸ਼ਰ ਦੇ ਬਚਨ ਨੂੰ ਚੰਗੀ ਤਰ੍ਹਾਂ ਗ੍ਰਹਿਣ ਕਰੋ ਕਿ ਪਰਮੇਸ਼ਰ ਸਾਨੂੰ ਅੰਦਰੋਂ ਕੀ ਕਹਿੰਦਾ ਆ,
Hallelujah. Thank you, Jesus. Amen.
Yes, hallelujah.
Hallelujah.
ਸਾਨੂੰ ਅੰਦਰੋਂ ਮੁੜਨ ਲਈ ਕੀ ਕਹਿੰਦਾ ਆ, ਸਾਨੂੰ ਅੰਦਰ ਦੀ ਜਗਵੇਦੀ ਵਾਸਤੇ ਕੀ ਕਹਿੰਦਾ ਆ, ਸਾਨੂੰ ਅੰਦਰ ਦੇ ਟੇਬਲ ਸਜਾਉਣ ਲਈ ਕੀ ਕਹਿੰਦਾ ਆ, ਤੇ ਸਾਨੂੰ ਗੰਦੀਆਂ ਚੀਜ਼ਾਂ, ਭ੍ਰਿਸ਼ਟ ਚੀਜ਼ਾਂ ਕਿਹੜੀਆਂ ਦੱਸਦਾ ਆ, ਤੇ ਸਾਨੂੰ ਕਿਹੜੀਆਂ ਪਵਿੱਤਰ ਚੀਜ਼ਾਂ ਪਰਮੇਸ਼ਰ ਦੀ ਸਿੰਘਾਸਨ ਤੇ, ਪਰਮੇਸ਼ਰ ਦੀ ਗੱਦੀ ਤੇ, ਪਰਮੇਸ਼ਰ ਦੀ ਜਗਵੇਦੀ ਤੇ ਕਿਹੜੀਆਂ ਸਾਨੂੰ ਪਵਿੱਤਰ ਚੀਜ਼ਾਂ ਚੜਾਉਣੀਆਂ ਚਾਹੀਦੀਆਂ ਆ,
Amen. Amen. Thank you, Jesus. Mighty Savior. ਪ੍ਰਭੂ ਦੇ ਨਾਮ ਨੂੰ ਮਹਿਮਾ ਮਿਲੇ। Hallelujah. Thank you, Jesus.
Hallelujah.
ਉਹ ਵੀ ਮੋਹਰੇ ਆ ਜਾਣਗੀਆਂ।
Hallelujah.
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 Hallelujah, Hallelujah, ਆਮੀਨ।
Hallelujah. Hallelujah.
ਹਾਂਜੀ।